ਸਵੇਰ ਦਾ ਸਮਾਂ ਸੀ, ਸਾਰੇ ਪਾਸੇ ਸ਼ਾਂਤੀ ਸੀ। ਸਾਡਾ ਘਰ ਸ਼ਹਿਰ ਤੋਂ ਲਗਭਗ ਵੀਹ ਕਿਲੋਮੀਟਰ ਦੂਰ ਬਹੁਤ ਹੀ ਆਲੀਸ਼ਾਨ ਘਰ ਸੀ। ਸਾਡੇ ਘਰ ਵਿੱਚ ਸਾਰੀਆਂ ਸੁੱਖ ਸੁਵਿਧਾਵਾਂ ਸਨ। ਸਾਡੇ ਘਰ ਵਿੱਚ ਜਿੰਨੇ ਮੈਂਬਰ ਸਨ, ਉਸ ਤੋਂ ਜ਼ਿਆਦਾ ਤਾਂ ਗੱਡੀਆਂ ਸਨ। ਕਿਸੇ ਵੀ ਚੀਜ਼ ਦੀ ਸਾਨੂੰ ਕੋਈ ਕਮੀ ਨਹੀਂ ਸੀ। ਲੇਕਿਨ ਸਾਡੀ ਜ਼ਿੰਦਗੀ ਵਿੱਚ ਸਿਰਫ ਇੱਕ ਹੀ ਚੀਜ਼ ਦੀ ਕਮੀ ਸੀ, ਉਹ ਸੀ ਸਾਡੇ ਪਾਪਾ। ਸਾਡੇ ਪਾਪਾ ਦਾ ਬਚਪਨ ਵਿੱਚ ਹੀ ਇੱਕ ਐਕਸੀਡੈਂਟ ਵਿੱਚ ਮੌਤ ਹੋ ਗਈ, ਜਦੋਂ ਮੈਂ ਸਿਰਫ ਤਿੰਨ ਸਾਲ ਦੀ ਸੀ। ਮੇਰੇ ਪਾਪਾ ਇੱਕ ਬਿਜ਼ਨਸਮੈਨ ਸਨ ਅਤੇ ਕਾਫੀ ਚੰਗਾ ਪਾਪਾ ਦਾ ਬਿਜ਼ਨਸ ਚੱਲਦਾ ਸੀ। ਉਦੋਂ ਮੇਰੇ ਦੋਨੋਂ ਵੱਡੇ ਭਰਾ, ਇੱਕ ਭਰਾ ਪੰਦਰਾਂ ਸਾਲ ਦਾ ਸੀ ਅਤੇ ਦੂਸਰਾ ਤੇਰ੍ਹਾਂ ਸਾਲ ਦਾ ਸੀ। ਦੋਨੋਂ ਭਰਾਵਾਂ ਨੇ ਪਾਪਾ ਦੀ ਤਰ੍ਹਾਂ ਹੀ ਬਿਜ਼ਨਸ ਨੂੰ ਬਹੁਤ ਵਧੀਆ ਤਰੀਕੇ ਨਾਲ ਸੰਭਾਲਿਆ ਅਤੇ ਪਰਮਾਤਮਾ ਦੀ ਕਿਰਪਾ ਨਾਲ ਸਾਨੂੰ ਅੱਜ ਤੱਕ ਘਰ ਵਿੱਚ ਪੈਸਿਆਂ ਦੀ ਤੰਗੀ ਮਹਿਸੂਸ ਨਹੀਂ ਹੋਈ। ਅਸੀਂ ਸਕੂਲ ਵੀ ਜਾਂਦੇ ਤਾਂ ਏਸੀ ਬੱਸਾਂ ਵਿੱਚ ਹੀ ਜਾਂਦੇ। ਸਕੂਲ ਵਿੱਚ ਵੀ ਸਾਡੇ ਕਲਾਸਰੂਮ ਵਿੱਚ ਏਸੀ ਲੱਗੇ ਹੋਏ ਸਨ। ਅਸੀਂ ਵਧੀਆ ਮਹਿੰਗੀਆਂ ਕਾਰਾਂ ਵਿੱਚ ਘੁੰਮਦੇ, ਵੱਡੇ ਵੱਡੇ ਮੋਲਾਂ ਵਿੱਚ ਸ਼ੋਪਿੰਗ ਕਰਨ ਜਾਂਦੇ। ਸਾਨੂੰ ਕਦੇ ਵੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੁੰਦੀ ਸੀ। ਸਾਡੇ ਘਰ ਵਿੱਚ ਨੌਕਰ ਚਾਕਰ ਸਨ, ਜਿਸ ਦੀ ਵਜ੍ਹਾ ਨਾਲ ਅਸੀਂ ਜੋ ਚੀਜ਼ ਮੰਗਦੇ ਉਦੋਂ ਹੀ ਸਾਡੇ ਅੱਗੇ ਹਾਜ਼ਰ ਹੋ ਜਾਂਦੀ। ਸਭ ਕੁਝ ਸਾਡੇ ਘਰ ਬਹੁਤ ਵਧੀਆ ਚੱਲ ਰਿਹਾ ਸੀ। ਲੇਕਿਨ ਇੱਕ ਦਿਨ ਕੁਝ ਇਹੋ ਜਿਹਾ ਹੋਇਆ ਕਿ ਮੇਰੇ ਦੋਨੋਂ ਭਰਾਵਾਂ ਨੂੰ ਕੰਮ ਲਈ ਪਿੰਡੋਂ ਬਾਹਰ ਜਾਣਾ ਪਿਆ। ਦੋਨੋਂ ਵੀਰੇ ਅਲੱਗ-ਅਲੱਗ ਸ਼ਹਿਰ ਗਏ ਹੋਏ ਸਨ। ਉਸ ਦਿਨ ਸਾਡੇ ਘਰ ਵਿੱਚ ਮੇਰੀ ਮੰਮੀ ਨੇ ਆਲੂ ਦੇ ਪਰੌਂਠੇ ਬਣਾਏ ਸਨ, ਤਾਂ ਮੈਂ, ਮੰਮੀ ਅਤੇ ਮੇਰੀ ਛੋਟੀ ਭੈਣ, ਅਸੀਂ ਤਿੰਨੋਂ ਹੀ ਘਰ ਵਿੱਚ ਸੀ। ਬਾਕੀ ਸਾਡੇ ਘਰ ਦੇ ਤਿੰਨ ਨੌਕਰ ਸਨ, ਤਾਂ ਅਸੀਂ ਸਾਰਿਆਂ ਨੇ ਮਿਲ ਕੇ ਖਾਣਾ ਖਾਧਾ। ਅਸੀਂ ਸਾਰੇ ਜਣੇ ਇਕੱਠੇ ਹੀ ਬੈਠ ਕੇ ਖਾਣਾ ਖਾਂਦੇ ਸੀ। ਸਾਡੇ ਘਰ ਵਿੱਚ ਇੱਕ ਚੀਜ਼ ਬੜੀ ਵਧੀਆ ਸੀ ਕਿ ਸਾਡੇ ਘਰ ਵਿੱਚ ਸਾਰਿਆਂ ਨੂੰ ਇੱਜ਼ਤ ਦਿੱਤੀ ਜਾਂਦੀ ਸੀ। ਸਾਡੇ ਘਰ ਵਿੱਚ ਜੋ ਵੀ ਖਾਣਾ ਬਣਦਾ ਸੀ, ਉਹੀ ਸਾਡੇ ਘਰ ਦੇ ਨੌਕਰ ਅਤੇ ਅਸੀਂ ਸਾਰੇ ਇਕੱਠੇ ਬੈਠ ਕੇ ਖਾਂਦੇ ਸੀ। ਉਸ ਦਿਨ ਵੀ ਸਾਰਿਆਂ ਨੇ ਬੈਠ ਕੇ ਆਲੂ ਦੇ ਪਰੌਂਠੇ ਖਾਧੇ। ਖਾਣਾ ਖਾਣ ਤੋਂ ਬਾਅਦ ਮੰਮੀ ਅਤੇ ਪਿੰਦੂ ਆਰਾਮ ਕਰਨ ਚਲੀਆਂ ਗਈਆਂ ਅਤੇ ਮੈਂ ਆਪਣੇ ਰੂਮ ਵਿੱਚ ਪੜ੍ਹਾਈ ਕਰਨ ਦੇ ਲਈ ਚਲੀ ਗਈ, ਕਿਉਂਕਿ ਮੇਰੇ ਪੇਪਰ ਹੋਣ ਵਾਲੇ ਸਨ। ਪੰਦਰਾਂ ਮਿੰਟ ਤੋਂ ਬਾਅਦ ਹੀ ਮੇਰੇ ਪੇਟ ਵਿੱਚ ਅਚਾਨਕ ਦਰਦ ਸ਼ੁਰੂ ਹੋਇਆ ਅਤੇ ਦਰਦ ਇੰਨਾ ਭਿਆਨਕ ਸੀ ਕਿ ਮੇਰੇ ਮੂੰਹ ਵਿੱਚੋਂ ਨਾ ਆਵਾਜ਼ ਨਿਕਲ ਰਹੀ ਸੀ ਅਤੇ ਨਾ ਹੀ ਮੇਰੇ ਕੋਲੋਂ ਦਰਦ ਬਰਦਾਸ਼ਤ ਹੋ ਰਿਹਾ ਸੀ। ਮੈਂ ਪੜ੍ਹਾਈ ਛੱਡ ਕੇ ਬਿਸਤਰ 'ਤੇ ਲੇਟ ਗਈ। ਦਰਦ ਇਸ ਤਰ੍ਹਾਂ ਸੀ ਜਿਵੇਂ ਕੋਈ ਅੰਦਰ ਹਥੌੜੇ ਮਾਰ ਰਿਹਾ ਹੋਵੇ।
ਹੌਲੀ-ਹੌਲੀ ਚਿਹਰਾ ਮੇਰਾ ਪੀਲਾ ਪੈਣ ਲੱਗ ਪਿਆ ਤੇ ਮੱਥੇ 'ਤੇ ਪਸੀਨਾ ਆਉਣ ਲੱਗਿਆ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਹੋ ਰਿਹਾ ਹੈ। ਮੈਂ ਮੰਮੀ ਨੂੰ ਆਵਾਜ਼ ਮਾਰਨ ਦੀ ਕੋਸ਼ਿਸ਼ ਕੀਤੀ, ਮੰਮੀ, ਲੇਕਿਨ ਮੇਰੇ ਗਲੇ ਵਿੱਚੋਂ ਆਵਾਜ਼ ਹੀ ਨਹੀਂ ਨਿਕਲੀ। ਇੱਦਾਂ ਲੱਗ ਰਿਹਾ ਸੀ ਕਿ ਮੇਰੀ ਆਵਾਜ਼ ਗਲੇ ਵਿੱਚ ਹੀ ਫਸ ਗਈ ਹੈ। ਉਦੋਂ ਹੀ ਮੇਰੀ ਛੋਟੀ ਭੈਣ ਪਿੰਦੂ ਉੱਥੋਂ ਲੰਘ ਰਹੀ ਸੀ। ਉਸ ਨੇ ਦੇਖਿਆ ਕਿ ਮੈਂ ਬਿਸਤਰ 'ਤੇ ਬਹੁਤ ਬੁਰੀ ਹਾਲਤ ਵਿੱਚ ਲੇਟ ਰਹੀ ਹਾਂ। ਮੇਰੀਆਂ ਅੱਖਾਂ ਧੁੰਦਲੀਆਂ ਹੋ ਚੁੱਕੀਆਂ ਸਨ ਅਤੇ ਪੇਟ 'ਤੇ ਹੱਥ ਰੱਖ ਕੇ ਤਰਲੇ ਮਾਰ ਰਹੀ ਸੀ। ਤਾਂ ਤੁਰੰਤ ਉਹ ਮੇਰੇ ਕੋਲ ਆਈ ਤੇ ਬੋਲੀ, ਦੀਦੀ, ਕੀ ਹੋਇਆ? ਮੈਂ ਬਹੁਤ ਜਿਹੀ ਟੁੱਟੀ ਫੁੱਟੀ ਆਵਾਜ਼ ਵਿੱਚ ਕਿਹਾ, ਦਰਦ, ਪੇਟ। ਪਿੰਦੂ ਘਬਰਾ ਗਈ। ਉਸਨੇ ਮੇਰੀ ਹਾਲਤ ਦੇਖ ਕੇ ਤੁਰੰਤ ਮੰਮੀ ਨੂੰ ਆਵਾਜ਼ਾਂ ਮਾਰੀਆਂ ਤੇ ਉਹ ਵੀ ਭੱਜਦੀ ਹੋਈ ਮੰਮੀ ਨੂੰ ਬੁਲਾਉਣ ਚਲੀ ਗਈ। ਮੰਮੀ ਭੱਜ ਕੇ ਆਈ, ਉਸ ਦੇ ਨਾਲ ਗੀਤਾ ਆਂਟੀ, ਸ਼ਕੁੰਤਲਾ ਅਤੇ ਰਾਮ ਅੰਕਲ ਵੀ ਆ ਗਏ। ਇਹ ਤਿੰਨੋਂ ਸਾਡੇ ਘਰ ਦੇ ਨੌਕਰ ਸਨ ਅਤੇ ਇਹੋ ਤਿੰਨੋਂ ਸਾਡੇ ਘਰ ਵਿੱਚ ਹੀ ਆਪਣੇ ਆਪਣੇ ਕਮਰਿਆਂ ਵਿੱਚ ਰਹਿੰਦੇ ਸਨ। ਉਹਨਾਂ ਨੇ ਮੈਨੂੰ ਦੇਖਿਆ ਤਾਂ ਉਹਨਾਂ ਦੀਆਂ ਅੱਖਾਂ ਫਟੀਆਂ ਰਹਿ ਗਈਆਂ, ਚਿਹਰਾ ਸਫੇਦ ਹੋ ਗਿਆ। ਉਹਨਾਂ ਨੇ ਪੁੱਛਿਆ, ਕੀ ਹੋਇਆ ਬੇਟੀ? ਮੈਂ ਬਸ ਮੰਮੀ ਨੂੰ ਦੇਖ ਰਹੀ ਸੀ ਤੇ ਪੇਟ ਫੜ ਕੇ ਹਲਕਾ ਜਿਹਾ ਇਸ਼ਾਰਾ ਕਰ ਰਹੀ ਸੀ। ਮੰਮੀ ਸਮਝ ਗਈ ਕਿ ਕੁਝ ਗੜਬੜ ਹੈ। ਸਾਡੇ ਕੋਲ ਕਾਰ ਤਾਂ ਸੀ, ਲੇਕਿਨ ਮੰਮੀ ਨੂੰ ਚਲਾਉਣੀ ਨਹੀਂ ਆਉਂਦੀ ਸੀ ਅਤੇ ਵੀਰਾ ਸ਼ਹਿਰ ਤੋਂ ਬਾਹਰ ਗਿਆ ਹੋਇਆ ਸੀ। ਸਾਡੇ ਘਰ ਵਿੱਚ ਤਿੰਨ ਕਾਰਾਂ ਹਨ। ਦੋ ਕਾਰਾਂ ਮੇਰੇ ਦੋਨੋਂ ਭਰਾ ਲੈ ਗਏ ਹੋਏ ਸਨ ਅਤੇ ਇੱਕ ਕਾਰ ਸਾਡੇ ਘਰ ਵਿੱਚ ਹੀ ਖੜ੍ਹੀ ਰਹਿੰਦੀ ਸੀ, ਤਾਂ ਕਿ ਸਾਡੇ ਘਰ ਵਿੱਚ ਕਦੇ ਵੀ ਕੋਈ ਐਮਰਜੈਂਸੀ ਆਵੇ ਤਾਂ ਉਦੋਂ ਹੀ ਅਸੀਂ ਉਸ ਕਾਰ ਨੂੰ ਲਿਜਾ ਸਕੀਏ। ਲੇਕਿਨ ਜੋ ਸਾਡੀ ਕਾਰ ਦੇ ਡਰਾਈਵਰ ਸਨ, ਉਹ ਦੋ ਦਿਨ ਪਹਿਲਾਂ ਹੀ ਦਸ ਮਹੀਨਿਆਂ ਬਾਅਦ ਪੰਦਰਾਂ ਦਿਨਾਂ ਦੀ ਛੁੱਟੀ ਲੈ ਕੇ ਆਪਣੇ ਘਰ ਗਏ ਹੋਏ ਸਨ। ਮੰਮੀ ਭੱਜ ਕੇ ਆਪਣੇ ਕਮਰੇ ਵਿੱਚ ਗਈ ਤੇ ਆਪਣਾ ਫੋਨ ਲੈ ਕੇ ਆਈ। ਉਸ ਵਿੱਚ ਸ਼ਮਸ਼ੇਰ ਅੰਕਲ ਦਾ ਨੰਬਰ ਡਾਇਲ ਕੀਤਾ। ਸ਼ਮਸ਼ੇਰ ਅੰਕਲ ਜੋ ਸਾਡੇ ਪਾਪਾ ਦੇ ਬਚਪਨ ਦੇ ਦੋਸਤ ਸਨ। ਪਾਪਾ ਤਾਂ ਹੁਣ ਨਹੀਂ ਰਹੇ, ਲੇਕਿਨ ਸ਼ਮਸ਼ੇਰ ਅੰਕਲ ਅੱਜ ਵੀ ਮੰਮੀ ਤੇ ਸਾਡਾ ਸਾਰਿਆਂ ਦਾ ਬਹੁਤ ਧਿਆਨ ਰੱਖਦੇ ਹਨ। ਕਰੀਬ ਪੰਦਰਾਂ ਮਿੰਟਾਂ ਬਾਅਦ ਉਹ ਰਿਕਸ਼ਾ ਲੈ ਕੇ ਪਹੁੰਚੇ। ਉਦੋਂ ਤੱਕ ਮੈਂ ਤੜਫਦੀ ਰਹੀ। ਮੇਰੀਆਂ ਅੱਖਾਂ ਭਰ ਆਈਆਂ। ਮੈਂ ਬਸ ਹੌਲੀ-ਹੌਲੀ ਬੜਬੜਾ ਰਹੀ ਸੀ ਕਿ ਹੇ ਪਰਮਾਤਮਾ, ਮੇਰੇ ਤੋਂ ਇਹ ਦਰਦ ਹੋਰ ਬਰਦਾਸ਼ਤ ਨਹੀਂ ਹੋ ਰਿਹਾ। ਮੰਮੀ, ਪਿੰਦੂ, ਸ਼ਮਸ਼ੇਰ ਅੰਕਲ ਨੇ ਮਿਲ ਕੇ ਮੈਨੂੰ ਰਿਕਸ਼ੇ ਵਿੱਚ ਬਿਠਾਇਆ। ਜਦੋਂ ਮੈਨੂੰ ਉਠਾਇਆ ਜਾ ਰਿਹਾ ਸੀ ਤਾਂ ਦਰਦ ਇਸ ਤਰ੍ਹਾਂ ਸੀ ਜਿਵੇਂ ਕੋਈ ਮੇਰੇ ਅੰਦਰ ਅੱਗ ਲੱਗੀ ਹੋਵੇ। ਮੇਰੇ ਮੂੰਹ 'ਚੋਂ ਚੀਕਾਂ ਵੀ ਨਹੀਂ ਨਿਕਲ ਰਹੀਆਂ ਸਨ, ਲੇਕਿਨ ਮੇਰੇ ਚਿਹਰੇ ਦੇ ਹਾਵ-ਭਾਵ ਪਸੀਨਾ ਅਤੇ ਕੰਬਦੇ ਬੁੱਲ੍ਹ ਸਭ ਕੁਝ ਬਿਆਨ ਕਰ ਰਹੇ ਸਨ। ਅਸੀਂ ਤੇਜ਼ੀ ਨਾਲ ਹਸਪਤਾਲ ਪਹੁੰਚੇ। ਸ਼ਹਿਰ ਦੇ ਸਭ ਤੋਂ ਵੱਡੇ ਹਸਪਤਾਲ ਵਿੱਚ ਮੈਨੂੰ ਲਿਜਾਇਆ ਗਿਆ। ਹਸਪਤਾਲ ਕਾਫੀ ਸਾਫ਼ ਸੁਥਰਾ ਸੀ। ਉਸ ਦੀ ਹਰ ਇੱਕ ਚੀਜ਼ ਬਹੁਤ ਹੀ ਵਧੀਆ ਸੀ ਅਤੇ ਉਹ ਦੇਖਣ ਵਿੱਚ ਵੀ ਕਾਫੀ ਜ਼ਿਆਦਾ ਵਧੀਆ ਲੱਗ ਰਿਹਾ ਸੀ। ਉੱਥੋਂ ਦੇ ਡਾਕਟਰ ਅਤੇ ਨਰਸਾਂ ਵੀ ਕਾਫੀ ਤਜਰਬੇਕਾਰ ਸਨ। ਸਾਡਾ ਰੂਮ ਫਸਟ ਫਲੋਰ 'ਤੇ ਸੀ। ਅਸੀਂ ਸਾਰੇ ਲਿਫਟ ਤੋਂ ਗਏ ਅਤੇ ਸਾਡਾ ਜੋ ਰੂਮ ਸੀ, ਉੱਥੇ ਵੀ ਏ ਸੀ ਲੱਗਿਆ ਹੋਇਆ ਸੀ। ਬਹੁਤ ਹੀ ਵਧੀਆ ਰੂਮ ਸੀ। ਉੱਥੇ ਇੱਕ ਅਤਰ ਲਗਾਇਆ ਗਿਆ ਸੀ, ਜਿਸ ਦੀ ਖੁਸ਼ਬੂ ਤਾਂ ਇੰਨੀ ਵਧੀਆ ਲੱਗ ਰਹੀ ਸੀ ਕਿ ਜਿਸ ਨਾਲ ਮੇਰੇ ਮਨ ਨੂੰ ਥੋੜ੍ਹੀ ਜਿਹੀ ਰਾਹਤ ਮਿਲੀ ਅਤੇ ਮੈਨੂੰ ਉੱਥੇ ਬੈੱਡ 'ਤੇ ਲਿਟਾ ਦਿੱਤਾ ਗਿਆ। ਉਸ ਤੋਂ ਬਾਅਦ ਵਿੱਚ ਇੱਕ ਨਰਸ ਆਈ, ਜਿਨ੍ਹਾਂ ਨੇ ਮੈਨੂੰ ਕਿਹਾ ਕਿ ਤੁਹਾਨੂੰ ਦਰਦ ਕਾਫੀ ਜ਼ਿਆਦਾ ਹੋ ਰਿਹਾ ਹੈ, ਡਾਕਟਰ ਹੁਣੇ ਆਪਰੇਸ਼ਨ ਥੀਏਟਰ ਵਿੱਚ ਗਏ ਹੋਏ ਹਨ। ਉਦੋਂ ਤੱਕ ਡਾਕਟਰ ਨੇ ਮੈਨੂੰ ਬੋਲਿਆ ਹੈ ਕਿ ਇਹ ਇੰਜੈਕਸ਼ਨ ਲਗਾ ਦੇਣਾ, ਜਿਸ ਨਾਲ ਤੁਹਾਡਾ ਦਰਦ ਕਾਫੀ ਹੱਦ ਤੱਕ ਘੱਟ ਹੋ ਜਾਵੇਗਾ ਅਤੇ ਤੁਹਾਨੂੰ ਦਰਦ ਤੋਂ ਥੋੜ੍ਹੀ ਰਾਹਤ ਵੀ ਮਿਲੇਗੀ। ਮੰਮੀ ਅਤੇ ਸ਼ਮਸ਼ੇਰ ਅੰਕਲ ਨੇ ਕਿਹਾ ਕਿ ਠੀਕ ਹੈ, ਇੰਜੈਕਸ਼ਨ ਲਗਾ ਦਿਓ। ਇਹ ਦੋ ਤਿੰਨ ਘੰਟੇ ਤੋਂ ਦਰਦ ਨਾਲ ਤੜਫ ਰਹੀ ਹੈ, ਚੰਗਾ ਹੋਵੇਗਾ ਜੋ ਇਸ ਦਾ ਦਰਦ ਘੱਟ ਹੋ ਜਾਵੇਗਾ, ਇਸ ਨੂੰ ਵੀ ਥੋੜ੍ਹਾ ਆਰਾਮ ਮਿਲੇਗਾ। ਉਦੋਂ ਹੀ ਨਰਸ ਆਈ, ਜੋ ਦੇਖਣ ਵਿੱਚ ਕਾਫੀ ਸੁੰਦਰ ਅਤੇ ਸਮਝਦਾਰ ਲੱਗ ਰਹੀ ਸੀ ਅਤੇ ਕਾਫੀ ਤਜਰਬੇਕਾਰ ਵੀ ਲੱਗ ਰਹੀ ਸੀ। ਉਸ ਦੀ ਉਮਰ ਕੋਈ ਤੀਹ ਪੈਂਤੀ ਸਾਲ ਦੀ ਹੋਵੇਗੀ। ਉਸ ਦਾ ਨਾਮ ਕਮਲ ਸੀ। ਉਸ ਨੇ ਮੈਨੂੰ ਇੰਜੈਕਸ਼ਨ ਲਗਾਇਆ ਅਤੇ ਉਸ ਇੰਜੈਕਸ਼ਨ ਨਾਲ ਮੇਰਾ ਕੁਝ ਹੀ ਦੇਰ ਵਿੱਚ ਦਰਦ ਘੱਟ ਹੋ ਗਿਆ ਅਤੇ ਫਿਰ ਮੈਂ ਨਰਸ ਨੂੰ ਧੰਨਵਾਦ ਕਿਹਾ ਕਿ ਤੁਸੀਂ ਬਹੁਤ ਵਧੀਆ ਕੰਮ ਕੀਤਾ, ਮੇਰਾ ਦਰਦ ਘੱਟ ਹੋ ਰਿਹਾ ਹੈ, ਮੈਨੂੰ ਪਹਿਲਾਂ ਤੋਂ ਕਾਫੀ ਰਾਹਤ ਮਿਲੀ ਹੈ। ਉਸ ਨੇ ਵੀ ਮੇਰੇ ਵੱਲ ਵੇਖਿਆ ਅਤੇ ਕੁਝ ਨਹੀਂ ਕਿਹਾ, ਬਸ ਮੁਸਕਰਾ ਪਈ ਅਤੇ ਮੈਂ ਉਸ ਨੂੰ ਕਿਹਾ ਕਿ ਮੇਰੀਆਂ ਅੱਖਾਂ ਥੋੜ੍ਹੀਆਂ ਭਾਰੀਆਂ ਹੋ ਰਹੀਆਂ ਹਨ, ਮੈਨੂੰ ਇੱਦਾਂ ਲੱਗ ਰਿਹਾ ਹੈ ਜਿਵੇਂ ਨੀਂਦ ਆ ਰਹੀ ਹੋਵੇ। ਤਾਂ ਮੈਨੂੰ ਨਰਸ ਨੇ ਕਿਹਾ ਕਿ ਠੀਕ ਹੈ, ਤੁਸੀਂ ਲੇਟ ਜਾਓ ਅਤੇ ਆਰਾਮ ਕਰੋ, ਡਾਕਟਰ ਨੂੰ ਅਜੇ ਆਉਣ ਵਿੱਚ ਟਾਈਮ ਲੱਗੇਗਾ। ਲਗਭਗ ਪੌਣੇ ਘੰਟੇ ਤੋਂ ਬਾਅਦ ਮੇਰੀ ਅੱਖ ਖੁੱਲ੍ਹੀ। ਮੈਂ ਪਹਿਲਾਂ ਨਾਲੋਂ ਵਧੀਆ ਮਹਿਸੂਸ ਕਰ ਰਹੀ ਸੀ। ਮੰਮੀ ਕੋਲ ਬੈਠੀ ਸੀ, ਉਸ ਦੇ ਚਿਹਰੇ 'ਤੇ ਵੀ ਥੋੜ੍ਹੀ ਖੁਸ਼ੀ ਦਿਖਾਈ ਦੇ ਰਹੀ ਸੀ। ਮੈਂ ਉੱਠੀ ਅਤੇ ਮੰਮੀ ਨੇ ਮੈਨੂੰ ਇੱਕ ਗਲਾਸ ਪਾਣੀ ਦਾ ਪਿਆਇਆ। ਮੈਂ ਆਰਾਮ ਨਾਲ ਪਾਣੀ ਪੀ ਲਿਆ। ਉਸ ਤੋਂ ਬਾਅਦ ਮੈਂ ਮੰਮੀ ਨੂੰ ਕਿਹਾ ਕਿ ਮੈਂ ਵਾਸ਼ਰੂਮ ਜਾਣਾ ਚਾਹੁੰਦੀ ਹਾਂ। ਉਦੋਂ ਹੀ ਸਾਡੇ ਕੋਲ ਨਰਸ ਖੜ੍ਹੀ ਸੀ। ਨਰਸ ਨੇ ਮੈਨੂੰ ਵਾਸ਼ਰੂਮ ਵੱਲ ਇਸ਼ਾਰਾ ਕੀਤਾ ਕਿ ਉੱਥੇ ਵਾਸ਼ਰੂਮ ਹੈ ਅਤੇ ਜਿਵੇਂ ਹੀ ਮੈਂ ਵਾਸ਼ਰੂਮ ਜਾਣ ਲਈ ਖੜ੍ਹੀ ਹੋ ਰਹੀ ਸੀ।
ਤਾਂ ਮੈਂ ਪਹਿਲਾਂ ਆਪਣੇ ਖੱਬੇ ਹੱਥ ਨਾਲ ਚਾਦਰ ਪਾਸੇ ਕੀਤੀ। ਜਿਵੇਂ ਹੀ ਮੈਂ ਚਾਦਰ ਨੂੰ ਹਟਾਇਆ ਤਾਂ ਮੇਰੇ ਮੂੰਹ 'ਚੋਂ ਇੱਕ ਚੀਖ ਨਿਕਲ ਪਈ। ਚੀਖ ਇੰਨੀ ਭਿਆਨਕ ਸੀ ਕਿ ਤਿੰਨ ਮੰਜ਼ਿਲ ਹਸਪਤਾਲ ਵਿੱਚ ਇੱਕ ਇੱਕ ਜਣੇ ਨੂੰ ਉਹ ਚੀਖ ਸੁਣਾਈ ਦਿੱਤੀ ਅਤੇ ਸਾਰੇ ਭੱਜ ਕੇ ਸਾਡੇ ਰੂਮ ਵਿੱਚ ਆਉਣ ਲੱਗੇ। ਹਸਪਤਾਲ ਵਿੱਚ ਹਫੜਾ ਦਫੜੀ ਮੱਚ ਗਈ। ਹਸਪਤਾਲ ਵਿੱਚ ਸਾਰੇ ਮਰੀਜ਼ ਅਤੇ ਸਾਰੇ ਲੋਕ ਇੱਧਰ ਉੱਧਰ ਭੱਜਣ ਲੱਗੇ। ਜ਼ਿਆਦਾਤਰ ਲੋਕ ਸਾਡੇ ਕਮਰੇ ਵੱਲ ਹੀ ਆ ਰਹੇ ਸਨ ਅਤੇ ਸਾਡੇ ਕਮਰੇ ਵਿੱਚ ਕਾਫੀ ਭੀੜ ਇਕੱਠੀ ਹੋ ਗਈ ਸੀ। ਜਦੋਂ ਮੈਂ ਚਾਦਰ ਨੂੰ ਹਟਾਇਆ ਤਾਂ ਮੈਂ ਦੇਖਿਆ ਕਿ ਮੇਰਾ ਪੂਰਾ ਹੱਥ ਕਾਲਾ ਹੋ ਚੁੱਕਿਆ ਸੀ। ਮੇਰੇ ਹੱਥਾਂ ਦੀਆਂ ਉਂਗਲਾਂ ਇੱਕਦਮ ਕਾਲੀਆਂ ਹੋ ਚੁੱਕੀਆਂ ਸਨ, ਜਿਵੇਂ ਕੋਈ ਕੋਇਲਾ ਹੋਵੇ, ਜਿਸ ਨੂੰ ਦੇਖ ਕੇ ਮੈਂ ਕਾਫੀ ਡਰ ਗਈ ਸੀ। ਡਰ ਦੇ ਨਾਲ ਮੇਰੇ ਮੂੰਹ ਵਿੱਚੋਂ ਇੰਨੀ ਭਿਆਨਕ ਚੀਕ ਨਿਕਲੀ ਅਤੇ ਮੈਂ ਇਹ ਸੋਚ ਰਹੀ ਸੀ ਕਿ ਆਖਿਰ ਇਹ ਹੋਇਆ ਕਿਵੇਂ। ਜੋ ਮੇਰੇ ਸਾਹਮਣੇ ਨਰਸ ਖੜ੍ਹੀ ਸੀ, ਉਹ ਨਰਸ ਵੀ ਉਸ ਨੂੰ ਦੇਖ ਕੇ ਡਰ ਗਈ ਕਿ ਇਹ ਕਿਵੇਂ ਹੋ ਗਿਆ। ਉਦੋਂ ਹੀ ਉੱਥੇ ਡਾਕਟਰ ਆ ਗਏ ਅਤੇ ਡਾਕਟਰ ਨੇ ਮੇਰਾ ਹੱਥ ਦੇਖਿਆ ਅਤੇ ਬੋਲਿਆ, ਤੁਹਾਨੂੰ ਹੁਣ ਕਿਹੜਾ ਇੰਜੈਕਸ਼ਨ ਦਿੱਤਾ ਗਿਆ ਸੀ? ਤਾਂ ਮੰਮੀ ਨੇ ਕਿਹਾ ਕਿ ਇੱਕ ਨਰਸ ਆਈ ਸੀ ਜਿਸ ਨੇ ਇਸ ਨੂੰ ਇੰਜੈਕਸ਼ਨ ਲਗਾਇਆ। ਫਿਰ ਡਾਕਟਰ ਨੇ ਸਾਡੇ ਤੋਂ ਉਸ ਦਾ ਨਾਮ ਪੁੱਛਿਆ। ਮੰਮੀ ਨੇ ਉਸ ਦਾ ਨਾਮ ਦੱਸਿਆ ਕਿ ਕਮਲ ਸੀ, ਜਿਸ ਦੀ ਡਿਊਟੀ ਹੁਣੇ ਖਤਮ ਹੋਈ ਹੈ ਅਤੇ ਉਹ ਆਪਣੇ ਘਰ ਜਾ ਚੁੱਕੀ ਹੈ, ਕਿਉਂਕਿ ਉਸ ਹਸਪਤਾਲ ਵਿੱਚ ਨਰਸ ਦੀ ਡਿਊਟੀ ਸੱਤ ਘੰਟੇ ਹੀ ਹੁੰਦੀ ਹੈ। ਉਸ ਦੀ ਡਿਊਟੀ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਨੂੰ ਚਾਰ ਵਜੇ ਤੱਕ ਸੀ ਅਤੇ ਉਦੋਂ ਤੱਕ ਉਹ ਆਪਣੇ ਘਰ ਜਾ ਚੁੱਕੀ ਸੀ ਅਤੇ ਉਸ ਦੀ ਜਗ੍ਹਾ ਦੂਸਰੀ ਨਰਸ ਆਈ। ਤਾਂ ਉਦੋਂ ਡਾਕਟਰ ਨੇ ਦੇਖਿਆ ਕਿ ਉਸਨੇ ਮੈਨੂੰ ਕਿਹੜਾ ਇੰਜੈਕਸ਼ਨ ਲਗਾਇਆ। ਜਿਵੇਂ ਹੀ ਡਾਕਟਰ ਨੇ ਇੰਜੈਕਸ਼ਨ ਦੇਖਿਆ ਤਾਂ ਉਹ ਕਾਫੀ ਹੈਰਾਨ ਰਹਿ ਗਏ, ਕਿਉਂਕਿ ਉਹਨਾਂ ਨੇ ਮੈਨੂੰ ਜੋ ਇੰਜੈਕਸ਼ਨ ਲਗਾਇਆ ਸੀ ਉਹ ਕਿਸੇ ਹੋਰ ਮਰੀਜ਼ ਨੂੰ ਲਗਾਉਣਾ ਸੀ ਅਤੇ ਉਹਨਾਂ ਨੇ ਗਲਤੀ ਨਾਲ ਮੈਨੂੰ ਲਗਾ ਦਿੱਤਾ, ਜਿਸ ਵਜ੍ਹਾ ਨਾਲ ਮੈਨੂੰ ਰਿਐਕਸ਼ਨ ਹੋ ਗਿਆ ਅਤੇ ਮੇਰਾ ਪੂਰਾ ਹੱਥ ਕਾਲਾ ਪੈ ਚੁੱਕਿਆ ਸੀ। ਹੁਣ ਅੰਤ ਵਿੱਚ ਡਾਕਟਰ ਨੇ ਇੱਕ ਹੀ ਫੈਸਲਾ ਲਿਆ ਕਿ ਇਸ ਹੱਥ ਨੂੰ ਤਾਂ ਹੁਣ ਕੱਟਣਾ ਹੀ ਪਵੇਗਾ, ਨਹੀਂ ਤਾਂ ਇਹ ਇਨਫੈਕਸ਼ਨ ਪੂਰੇ ਸਰੀਰ ਵਿੱਚ ਫੈਲ ਜਾਵੇਗਾ। ਉਦੋਂ ਤੱਕ ਮੇਰਾ ਭਰਾ ਵੀ ਉੱਥੇ ਆ ਚੁੱਕੇ ਸਨ। ਇੱਕ ਵੀਰ ਨਾਲ ਨਾਲ ਦੇ ਸ਼ਹਿਰ ਵਿੱਚ ਗਿਆ ਸੀ ਅਤੇ ਉਹ ਜਲਦੀ ਉੱਥੇ ਪਹੁੰਚ ਗਿਆ। ਇਹ ਸੁਣ ਕੇ ਮੈਂ ਕਾਫੀ ਜ਼ਿਆਦਾ ਰੋਣ ਲੱਗੀ ਕਿ ਪਲੀਜ਼ ਤੁਸੀਂ ਕੁਝ ਇਹੋ ਜਿਹਾ ਕਰੋ ਜਿਸ ਨਾਲ ਮੇਰਾ ਹੱਥ ਨਾ ਕੱਟਣਾ ਪਵੇ। ਲੇਕਿਨ ਡਾਕਟਰ ਨੇ ਬੋਲਿਆ, ਹੁਣ ਹੋਰ ਕੋਈ ਰਸਤਾ ਨਹੀਂ ਹੈ, ਹੱਥ ਤਾਂ ਕੱਟਣਾ ਹੀ ਪਵੇਗਾ, ਨਹੀਂ ਤਾਂ ਇਹ ਪੂਰੇ ਸਰੀਰ ਵਿੱਚ ਇਨਫੈਕਸ਼ਨ ਫੈਲ ਜਾਵੇਗਾ।
ਫਿਰ ਉਦੋਂ ਹੀ ਮੇਰੇ ਭਰਾ ਅਤੇ ਮੰਮੀ ਨੇ ਫੈਸਲਾ ਲਿਆ ਕਿ ਠੀਕ ਹੈ, ਹੁਣ ਇੱਕ ਹੀ ਰਸਤਾ ਬਚਿਆ ਹੈ ਤਾਂ ਹੱਥ ਨੂੰ ਕੱਟ ਦਿਓ। ਉਦੋਂ ਮੈਨੂੰ ਆਪਰੇਸ਼ਨ ਥੀਏਟਰ ਵਿੱਚ ਲਿਜਾਇਆ ਗਿਆ ਅਤੇ ਡਾਕਟਰ ਨੇ ਮੇਰਾ ਇੱਕ ਹੱਥ ਕੱਟ ਦਿੱਤਾ। ਜਦੋਂ ਮੈਂ ਵਾਪਸ ਆਪਰੇਸ਼ਨ ਥੀਏਟਰ ਤੋਂ ਬਾਹਰ ਆਈ ਤਾਂ ਮੈਂ ਕੁਝ ਨਾ ਬੋਲੀ, ਬਸ ਮੇਰੀਆਂ ਅੱਖਾਂ ਵਿੱਚੋਂ ਲਗਾਤਾਰ ਹੰਝੂ ਵਗ ਰਹੇ ਸਨ ਅਤੇ ਮੈਂ ਮਨ ਹੀ ਮਨ ਸੋਚ ਰਹੀ ਸੀ ਕਿ ਹੇ ਪਰਮਾਤਮਾ, ਤੁਸੀਂ ਮੇਰੇ ਨਾਲ ਇਸ ਤਰ੍ਹਾਂ ਕਿਉਂ ਕੀਤਾ? ਆਖਿਰ ਮੈਂ ਕਿਸੇ ਦਾ ਕੀ ਵਿਗਾੜਿਆ ਸੀ? ਡਾਕਟਰ ਨੇ ਸਾਨੂੰ ਹਸਪਤਾਲ ਵਿੱਚ ਇੱਕ ਹੋਰ ਦਿਨ ਰੱਖਿਆ। ਅਗਲੇ ਦਿਨ ਫਿਰ ਉਹੀ ਨਰਸ ਆਈ। ਉਸ ਨੂੰ ਇਸ ਗੱਲ ਦੀ ਖਬਰ ਨਹੀਂ ਸੀ ਕਿ ਮੇਰਾ ਹੱਥ ਕੱਟਿਆ ਕੱਟ ਚੁੱਕਿਆ ਹੈ। ਉਹ ਨਰਸ ਮੇਰੇ ਕੋਲ ਆਈ ਅਤੇ ਉਹਨਾਂ ਨੇ ਸਾਨੂੰ ਬਹੁਤ ਹੀ ਪਿਆਰ ਨਾਲ ਪੁੱਛਿਆ, ਹੁਣ ਕਿਵੇਂ ਲੱਗ ਰਿਹਾ ਹੈ ਤੁਹਾਨੂੰ? ਮੈਂ ਕਿਹਾ, ਦੀਦੀ, ਮੇਰਾ ਇਹ ਹੱਥ ਕੱਟ ਦਿੱਤਾ ਗਿਆ ਹੈ। ਇਹ ਸੁਣ ਕੇ ਉਹ ਬਹੁਤ ਹੀ ਡਰ ਗਈ ਅਤੇ ਇੱਕਦਮ ਹੈਰਾਨ ਹੋ ਗਈ ਅਤੇ ਬੋਲੀ, ਕਿਵੇਂ, ਕਦੋਂ ਅਤੇ ਕਿਸ ਤਰ੍ਹਾਂ ਹੋਇਆ? ਫਿਰ ਮੈਂ ਉਹਨਾਂ ਨੂੰ ਕਿਹਾ, ਜਦੋਂ ਤੁਸੀਂ ਮੈਨੂੰ ਇੰਜੈਕਸ਼ਨ ਲਗਾ ਕੇ ਗਏ ਸੀ, ਉਸ ਤੋਂ ਬਾਅਦ ਮੈਨੂੰ ਨੀਂਦ ਆਉਣ ਲੱਗੀ ਅਤੇ ਮੈਂ ਸੌਂ ਗਈ, ਲੇਕਿਨ ਜਦੋਂ ਮੈਂ ਉੱਠੀ ਤਾਂ ਮੇਰਾ ਹੱਥ ਪੂਰਾ ਕਾਲਾ ਹੋ ਚੁੱਕਿਆ ਸੀ। ਉਹ ਨਰਸ ਸੋਚਣ ਲੱਗੀ, ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ? ਮੈਂ ਤਾਂ ਜੋ ਮੈਨੂੰ ਡਾਕਟਰ ਨੇ ਬੋਲਿਆ ਸੀ ਉਹੀ ਇੰਜੈਕਸ਼ਨ ਲਗਾਇਆ ਸੀ। ਦੀਦੀ ਨੇ ਆਪਣੀ ਫਾਈਲ ਵਿੱਚ ਦੇਖਿਆ ਤਾਂ ਉਸ ਵਿੱਚ ਲਿਖਿਆ ਸੀ ਕਿ ਰੂਮ ਨੰਬਰ ਵੀਹ ਦੇ ਮਰੀਜ਼ ਨੂੰ ਇਹ ਇੰਜੈਕਸ਼ਨ ਲਗਾਉਣਾ ਹੈ। ਲੇਕਿਨ ਜਦੋਂ ਅਸੀਂ ਹਸਪਤਾਲ ਪਹੁੰਚੇ, ਉਸ ਸਮੇਂ ਏ ਸੀ ਵਾਲਾ ਕੋਈ ਵੀ ਰੂਮ ਖਾਲੀ ਨਹੀਂ ਸੀ ਅਤੇ ਸਾਨੂੰ ਬਿਨਾਂ ਏ ਸੀ ਵਾਲੇ ਰੂਮ ਨੰਬਰ ਛੱਬੀ ਵਿੱਚ ਭੇਜ ਦਿੱਤਾ ਗਿਆ। ਲੇਕਿਨ ਉਦੋਂ ਮੈਂ ਸ਼ਮਸ਼ੇਰ ਅੰਕਲ ਨੂੰ ਕਿਹਾ ਕਿ ਅੰਕਲ, ਗਰਮੀ ਬਹੁਤ ਹੈ, ਤੁਸੀਂ ਕੋਸ਼ਿਸ਼ ਕਰੋ ਸ਼ਾਇਦ ਕੋਈ ਏ ਸੀ ਵਾਲਾ ਕਮਰਾ ਮਿਲ ਜਾਵੇ। ਉਦੋਂ ਸ਼ਮਸ਼ੇਰ ਅੰਕਲ ਨੇ ਹਸਪਤਾਲ ਦੇ ਸਟਾਫ ਨੂੰ ਮਿੰਨਤਾਂ ਕਰਕੇ ਰੂਮ ਨੰਬਰ ਵੀਹ ਨੂੰ ਖਾਲੀ ਕਰਵਾ ਲਿਆ ਅਤੇ ਜੋ ਸਾਡੇ ਤੋਂ ਪਹਿਲਾਂ ਰੂਮ ਨੰਬਰ ਵਿੱਚ ਰੂਮ ਨੰਬਰ ਵੀਹ ਵਿੱਚ ਮਰੀਜ਼ ਸਨ, ਉਹਨਾਂ ਨੂੰ ਇੱਕ ਸਧਾਰਨ ਕਮਰੇ ਵਿੱਚ ਸ਼ਿਫਟ ਕੀਤਾ ਗਿਆ। ਲੇਕਿਨ ਉਦੋਂ ਤੱਕ ਕਾਗਜ਼ੀ ਪ੍ਰਕਿਰਿਆ ਪੂਰੀ ਨਹੀਂ ਹੋਈ ਸੀ, ਇਸ ਲਈ ਕਾਗਜ਼ ਵਿੱਚ ਮੇਰਾ ਨਾਮ ਨਹੀਂ ਲਿਖਿਆ ਸੀ। ਜਿਸ ਨਰਸ ਨੂੰ ਰੂਮ ਨੰਬਰ ਵੀਹ ਵਿੱਚ ਇੰਜੈਕਸ਼ਨ ਲਗਾਉਣ ਭੇਜਿਆ ਗਿਆ ਸੀ, ਉਸ ਵਿੱਚ ਪਹਿਲਾਂ ਵਾਲੇ ਮਰੀਜ਼ ਦਾ ਹੀ ਨਾਮ ਸੀ। ਨਰਸ ਨੇ ਆ ਕੇ ਮੈਨੂੰ ਇੰਜੈਕਸ਼ਨ ਲਗਾ ਦਿੱਤਾ, ਜਿਸ ਵਜ੍ਹਾ ਨਾਲ ਮੈਨੂੰ ਆਪਣਾ ਹੱਥ ਗਵਾਉਣਾ ਪਿਆ। ਅਤੇ ਮੇਰੇ ਮਨ ਵਿੱਚ ਇੱਕ ਹੀ ਵਿਚਾਰ ਆ ਰਿਹਾ ਸੀ ਕਿ ਕਾਸ਼ ਮੈਂ ਉਦੋਂ ਏ ਸੀ ਵਾਲੇ ਰੂਮ ਦੀ ਜਿੱਦ ਨਾ ਕੀਤੀ ਹੁੰਦੀ ਤਾਂ ਸ਼ਾਇਦ ਅੱਜ ਮੇਰਾ ਹੱਥ ਮੇਰੇ ਕੋਲ ਹੁੰਦਾ। ਅੱਜ ਮੈਨੂੰ ਇਸ ਐਸ਼ ਔਰ ਆਰਾਮ ਦੀ ਕੀਮਤ ਆਪਣਾ ਹੱਥ ਗੁਆ ਕੇ ਚੁਕਾਉਣੀ ਪਈ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਕਹਾਣੀ। ਇਹ ਇੱਕ ਹੱਡ ਬੀਤੀ ਕਹਾਣੀ ਹੈ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਥੇ ਇਹ ਜ਼ਰੂਰ ਦੱਸਿਓ ਕਿ ਇੱਥੇ ਉਸ ਲੜਕੀ ਦੀ ਗਲਤੀ ਸੀ ਜਾਂ ਫਿਰ ਹਸਪੀਟਲ ਵਾਲਿਆਂ ਦੀ ਗਲਤੀ ਸੀ, ਜਿਸ ਕਰਕੇ ਇੱਕ ਲੜਕੀ ਨੂੰ ਆਪਣੇ ਸਰੀਰ ਦਾ ਅੰਗ ਕਟਵਾਉਣਾ ਪਿਆ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ।
ਤੇ ਮੇਰੇ ਪੇਂਡੂ ਜ਼ਿੰਦਗੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ ਕਿ ਇੱਕ ਛੋਟੀ ਜਿਹੀ ਗਲਤੀ ਨੇ ਲੜਕੀ ਦੀ ਜ਼ਿੰਦਗੀ ਬਦਲ ਦਿੱਤੀ। ਹਮੇਸ਼ਾ ਆਪਾਂ ਜਦੋਂ ਵੀ ਕਿਤੇ ਵੀ ਜਾਂਦੇ ਹਾਂ ਤਾਂ ਆਪਾਂ ਨੂੰ ਪੂਰੇ ਚੁਕੰਨੇ ਹੋ ਕੇ ਚੱਲਣਾ ਪੈਂਦਾ ਹੈ। ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ।